ਕਰਤੇ ਫਾਇਦੇ, ਕਰਤੇ ਫਾਇਦੇ, ਕਰਤੇ ਫਾਇਦੇ, ਉਹ Matu Shree Dastar ਨੇ ਲੋਕੋ, ਕਰਤੇ ਫਾਇਦੇ। ਉਹ ਲਾਤੀ ਸੇਲ, ਲਾਤੀ ਸੇਲ, ਬਹੁਤ ਵੱਡੀ ਸੇਲ 4 ਦਿਨ ਦੀ, 3 ਅਕਤੂਬਰ ਤੋਂ 6 ਅਕਤੂਬਰ ਤੱਕ, ਜਿੱਥੇ ਤੁਹਾਨੂੰ ਵਿਆਹਾਂ ਸ਼ਾਦੀਆਂ ਦਾ ਕੱਪੜਾ, ਦਾਜ ਬਰੀ ਵਾਲੇ ਭਾਰੇ ਭਾਰੇ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ ਡਰੈਸਾਂ ਉਹ ਮਿੱਟੀ ਦੇ ਭਾਅ ਕਰਤੇ ਆ।
ਬੰਪਰ ਸੇਲ ਦੇ ਵਿੱਚ ਲੈ ਕੇ ਆਏ ਤੋਹਫੇ, ਉਹ ਬੋਲਬਰ ਵਰਗੇ ਬੱਚੇ ਅੱਧ ਰੇਟਾਂ 'ਚ। ਇਹੋ ਜੀਆਂ ਚੀਜ਼ਾਂ ਬਾਜ਼ਾਰ ਦੇ ਵਿੱਚ ਤੁਹਾਨੂੰ ਡਬਲ ਰੇਟਾਂ ਤੇ ਮਿਲਣੀਆਂ, ਪਰ 4 ਦਿਨਾਂ ਦਾ ਮੇਲਾ ਭਰਿਆ ਮੇਲਾ ਲੱਗਣਾ। ਆ ਜਾਓ ਹੁਣ।
ਕਾਰ ਤਾਂ ਇੱਥੇ ਤੋੜਾਂਗੇ। ਜਿਹੜੇ ਬਾਜ਼ਾਰ 'ਚ 3-3000, 25-2500, 28-2800 ਦੇ ਸੂਟ ਆ, ਅਸੀਂ ਤੁਹਾਨੂੰ ਦੇ ਦੇਣੇ ਆ 650 'ਚ, ਕੋਈ ਦੇਣਾ 500 'ਚ, ਕੋਈ ਦੇਣਾ 450 'ਚ। ਐਦਾਂ ਦੇ ਸੂਟਾਂ ਦੇ ਉੱਤੇ ਵੀ ਆਫਰਾਂ।
ਕੰਮ
ਚੈਲੰਜ ਕਰਦੇ ਆ, ਚੈਲੰਜ, ਇਹ ਤੁਹਾਨੂੰ ਐਦਾਂ ਦੇ ਸ਼ਗੂਫੇ, ਐਦਾਂ ਦੇ ਬੁਲਬੁਲ ਦੇ ਬੱਚੇ ਆਮ ਦੁਕਾਨਾਂ ਤੋਂ ਮਿਲ ਜਾਣ। ਉਹ ਚੀਜ਼ਾਂ ਵੀ ਸੋਹਣੀਆਂ ਦੇਣੀਆਂ, ਉਹ ਰੇਟ ਵੀ ਘੱਟ ਦੇਣੇ ਆ, ਤੁਹਾਡੇ ਸਿਰਫ ਫਾਇਦੇ ਕਰਨੇ। ਰੰਗ ਤੁਸੀਂ ਚਾਹੇ ਯੈਲੋ ਲੈ ਲਓ, ਉਹ ਚਾਹੇ ਰੈੱਡ ਲੈ ਲਓ। ਆਹ ਦੇਖੋ, ਕਾਰੀਗਰ ਨੇ ਕਮਾਲ ਕੀਤੀ ਪਈ ਆ। ਉਹ ਜਿਹੜੀ ਕੁੜੀ ਦਾ ਵਿਆਹ, ਉਹਦੇ ਲਈ ਤਾਂ ਮੈਂ ਕਹਿੰਦਾ ਟੌਪ ਟੌਪ ਦੀਆਂ ਚੀਜ਼ਾਂ।
ਆ ਚੈੱਕ ਕਰੋ ਮੋਰਨੀ ਵਾਲਾ ਸੂਟ, ਬਾਜ਼ਾਰਾਂ 'ਚ ਭਾਅ ਪਤਾ ਕਰ ਲਿਓ, ਕਿਸੇ ਨੇ ਕਹਿਣਾ 15 ਦਾ, ਕਿਸੇ ਨੇ ਕਹਿਣਾ 20 ਦਾ, 4500 ਰੁਪਏ ਦਾ ਸੂਟ ਦੇ ਦੇਣਾ।
ਚਾਹੇ ਤੁਸੀਂ ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ, ਜਦੋਂ ਤੁਸੀਂ ਬਾਘੇਪੁਰਾਣੇ ਬੱਸ ਸਟੈਂਡ ਤੇ ਆਉਂਗੇ, ਉਹ ਰਿਕਸ਼ੇ ਦੀ ਸਰਵਿਸ ਵੀ ਬਿਲਕੁਲ ਫ੍ਰੀ ਆ। ਉਹ ਕਾਲੇ ਰੰਗ ਦੇ ਸੂਟਾਂ ਦੇ ਉੱਤੇ ਵੱਡੀਆਂ ਆਫਰਾਂ, ਵਾਈਟ ਰੰਗ ਦੇ ਸੂਟ ਵੀ ਦਵਾਂਗੇ, ਰੈੱਡ ਵੀ ਦਵਾਂਗੇ, ਯੈਲੋ ਵੀ ਦਵਾਂਗੇ। ਵੱਡੀ ਗੱਲ ਕੀ ਆ, 15-15 ਹਜ਼ਾਰ ਵਾਲੇ 5-5 ਹਜ਼ਾਰ ਦੇਵਾਂਗੇ। ਤੁਹਾਡੇ ਘਰ 'ਚ ਵਿਆਹ ਸ਼ਾਦੀਆਂ ਆ ਗਈਆਂ, ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਦਾਜ ਬਰੀ ਬਣਾਉਣੀ ਆ, ਛੇਤੀ ਆ ਜਾਓ। ਨੋਟ ਕਰ ਲਓ, ਆਪਣੇ ਦਿਲ ਦੇ ਵਿੱਚ ਤਰੀਕਾਂ ਨੋਟ ਕਰ ਲਓ, 3 ਤਰੀਕ, 4, 5, 6 ਅਕਤੂਬਰ ਤੱਕ, ਪਹਿਲੇ ਨਰਾਤੇ ਤੋਂ ਲੈ ਕੇ ਐਤਵਾਰ ਤੱਕ ਵੱਡੇ ਫਾਇਦੇ ਹੋਣੇ ਆ।
ਆ ਲਾਤੀਆਂ ਲੈਸਾਂ, ਚੀਜ਼ਾਂ ਯੂਨੀਕ ਤਿਆਰ ਕੀਤੀਆਂ ਭਾਜੀ। ਲਹਿੰਗੇ, ਸ਼ਰਾਰੇ, ਗਰਾਰੇ, ਕੋਟ ਪੈਂਟ, ਤਾਜਵਰੀ ਦਾ ਸਾਰਾ ਕੁਝ ਇੱਕ ਛੱਤ ਹੇਠਾਂ ਮਿਲਣਾ, ਕਿਤੇ ਹੋਰ ਜਾਣ ਦੀ ਲੋੜ ਨਹੀਂ। ਜਿਹੜੇ 15-15 ਹਜ਼ਾਰ ਦੇ ਕੋਟ ਪੈਂਟ ਬਣਦੇ ਨਾ, ਅਸੀਂ 2995 ਚ ਦੇਈ ਜਾਂਦੇ ਆ। ਜਿਹੜੇ 20-20 ਹਜ਼ਾਰ ਦੇ 3 ਪੀਸ ਕੋਟ ਪੈਂਟ ਬਣਦੇ ਆ, ਅਸੀਂ 3760 ਚ ਦੇਈ ਜਾਂਦੇ ਆ।
ਉਹ ਕਰਤੇ ਫਾਇਦੇ, ਕਰਤੇ ਫਾਇਦੇ, ਕਰਤੇ ਫਾਇਦੇ, ਉਹ Matu Shree Dastar ਨੇ ਲੋਕੋ, ਕਰਤੇ ਫਾਇਦੇ। ਉਹ ਲਾਤੀ ਸੇਲ, ਲਾਤੀ ਸੇਲ, ਬਹੁਤ ਵੱਡੀ ਸੇਲ 4 ਦਿਨ ਦੀ, 3 ਅਕਤੂਬਰ ਤੋਂ 6 ਅਕਤੂਬਰ ਤੱਕ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਜਿੱਥੇ ਤੁਹਾਨੂੰ ਵਿਆਹਾਂ ਸ਼ਾਦੀਆਂ ਦਾ ਕੱਪੜਾ, ਦਾਜ ਬਰੀ ਵਾਲੇ ਭਾਰੇ ਭਾਰੇ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ ਡਰੈਸਾਂ ਉਹ ਮਿੱਟੀ ਦੇ ਭਾਅ ਕਰਤੇ ਆ। 1 ਲੱਖ ਵਾਲਾ ਕੱਪੜਾ 35-40 ਹਜ਼ਾਰ ਦਵਾਂਗੇ। ਆਹ ਦੇਖੋ, ਰਾਣੀਆਂ ਮਹਾਰਾਣੀਆਂ ਵਾਲੇ NRI ਲੋਕਾਂ ਦੇ ਸੂਟ ਤੁਹਾਨੂੰ ਦਿਖਾ ਰਹੇ ਆ, ਭਾਰੇ ਭਾਰੇ ਸੂਟਾਂ ਦੇ ਬੰਪਰ ਸੇਲ ਲਾਤੀ।
ਉਹ ਚੱਕੋ ਜੀ, ਬੰਪਰ ਸੇਲ ਦੇ ਵਿੱਚ ਲੈ ਕੇ ਆਇਆ ਤੋਹਫੇ, ਉਹ ਬੋਲਬਰ ਵਰਗੇ ਬੱਚੇ ਅੱਧ ਰੇਟਾਂ 'ਚ ਕੌਡੀਆਂ ਦੇ ਭਾਅ ਚੀਜ਼ਾਂ ਲੈ ਕੇ ਆਇਆ। ਉਹ ਦੁਪੱਟੇ ਚੈੱਕ ਕਰੋ ਰੈੱਡ ਸੂਟ ਦੇ, ਕਿੰਨੇ ਹੈਵੀ ਹੈਵੀ ਦੁਪੱਟੇ। ਉਹ ਚੱਕੋ ਪੈਨਲ, ਇਹੋ ਜਿਹੀਆਂ ਚੀਜ਼ਾਂ ਬਾਜ਼ਾਰ ਦੇ ਵਿੱਚ ਤੁਹਾਨੂੰ ਡਬਲ ਰੇਟਾਂ ਤੇ ਮਿਲਣੀਆਂ, ਪਰ 4 ਦਿਨਾਂ ਦਾ ਮੇਲਾ ਭਰਿਆ ਮੇਲਾ ਲੱਗਣਾ। ਆ ਜਾਓ ਹੁਣ।
ਉਹ ਦੇਖੋ ਜੀ, ਕੋਈ ਕਹਿੰਦਾ 15,000 ਲੈਣਾ, ਕੋਈ ਕਹਿੰਦਾ 17 ਲੈਣਾ, ਕੋਈ ਕਹਿੰਦਾ 18 ਲੈਣਾ। ਸਾਡੇ ਕੋਲ ਆ ਜਾਓ, 15-15,000 ਵਾਲੇ ਸੂਟ 5-5,000 ਚ ਕਰਤੇ ਆ, 5-5,000 ਚ ਕਰਤੇ ਆ।
ਰੰਗ ਰੈੱਡ, ਮਹਿਰੂਨ, ਮਜੰਟੇ, ਟੌਪ ਕਲਾਸ ਦੇ ਰੰਗ। ਉਹ ਪੀਸ ਚੈੱਕ ਕਰੋ, ਯੂਨੀਕ ਪੀਸ ਲੈ ਕੇ ਆਇਆ। ਆਹ ਚੈੱਕ ਕਰੋ, ਔਰੰਜ ਕਲਰ ਦਾ ਪੀਸ, ਗਲਾ ਕਿੰਨਾ ਪਿਆਰਾ, ਘੇਰਾ ਕਿੰਨਾ ਭਰਿਆ ਹੋਇਆ, ਬਾਜੂ ਤੇ ਕੰਮ, ਪਹੁੰਚਿਆ ਤੇ ਕੰਮ, ਦੁਪੱਟਿਆਂ ਤੇ ਕੰਮ।
ਦੇਖੋ ਜੀ, ਚੈਲੰਜ ਕਰਦੇ ਆ, ਚੈਲੰਜ। ਇਹ ਤੁਹਾਨੂੰ ਇਦਾਂ ਦੇ ਸ਼ਗੂਫੇ, ਇਦਾਂ ਦੇ ਬੁਲਬੁਲ ਦੇ ਬੱਚੇ ਆਮ ਦੁਕਾਨਾਂ ਤੋਂ ਮਿਲ ਜਾਣ। ਉਹ ਚੀਜ਼ਾਂ ਵੀ ਸੋਹਣੀਆਂ ਦੇਣੀਆਂ, ਉਹ ਰੇਟ ਵੀ ਘੱਟ ਦੇਣੇ ਆ, ਤੁਹਾਡੇ ਸਿਰਫ ਫਾਇਦੇ ਕਰਨੇ। ਆਹ ਦੇਖੋ ਬਈ, ਕਹਿੰਦੇ ਸਾਨੂੰ ਭਾਰਾ ਸੂਟ ਨਹੀਂ ਚਾਹੀਦਾ, ਲਚਕ ਪਚਕ ਨਹੀਂ ਚਾਹੀਦੀ, ਭੜਕੀਲਾ ਕੰਮ ਨਹੀਂ ਚਾਹੀਦਾ। ਸਿੰਪਲ ਸੋਬਰ ਸੂਟਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਸਾਰੀ ਵੈਰਾਈਟੀ ਆ ਗਈ ਆ। ਰੰਗ ਤੁਸੀਂ ਚਾਹੇ ਯੈਲੋ ਲੈ ਲਓ, ਉਹ ਚਾਹੇ ਰੈੱਡ ਲੈ ਲਓ। ਆਹ ਦੇਖੋ, ਕਾਰੀਗਰ ਨੇ ਕਮਾਲ ਕੀਤੀ ਪਈ ਆ। ਉਹ ਜਿਹੜੀ ਕੁੜੀ ਦਾ ਵਿਆਹ, ਉਹਦੇ ਲਈ ਤਾਂ ਮੈਂ ਕਹਿੰਦਾ ਟੌਪ ਟੌਪ ਦੀਆਂ ਚੀਜ਼ਾਂ। ਉਹ ਜਿਹਨੇ ਬਣਾਉਣੇ ਆ 21 ਸੂਟ ਦਾਜਵੇੜ ਦੇ, ਜਿਹਨੇ ਬਣਾਉਣੇ 11 ਸੂਟ, ਆਹ ਦੇਖੋ ਜੀ ਤੁਹਾਡੇ ਲਈ ਚੀਜ਼ਾਂ। ਜਿਹੜੀ ਕੁੜੀ ਦਾ ਵਿਆਹ, ਜਿਹਨੇ 8-10 ਦਿਨ ਬਾਅਦ ਰਿਸ਼ਤੇਦਾਰਾਂ ਨੇ ਜਾਣਾ ਆ, ਉਹਨਾਂ ਨੂੰ ਚੀਜ਼ਾਂ ਦੇ ਰਹੇ ਆ। ਚੰਗਾ ਕੱਪੜਾ ਪਾਇਆ ਹੋਊਗਾ ਤੇ ਸੋਭਾ ਹੁੰਦੀ ਮਾਂ-ਬਾਪ ਦੀ। ਲੈ ਵੀ ਚੰਗੋ ਘਰੋਂ ਧੀ ਰਾਣੀ ਆਈ ਆ, ਇਦਾਂ ਦੀਆਂ ਚੀਜ਼ਾਂ ਵੀ ਤੁਹਾਨੂੰ ਅਸੀਂ ਦੇ ਦੇਣੀਆਂ।
ਦੇਖੋ ਜੀ, 10,000 ਵਾਲਾ ਸੂਟ ਸਿਰਫ 5000 ਦੇ ਵਿੱਚ ਦੇ ਦੇਣਾ। ਇਹ 4 ਦਿਨਾਂ ਦਾ ਹੀ ਮੇਲਾ ਹੈ, 4 ਦਿਨਾਂ ਦੀ ਸੇਲ ਸ਼ੁਰੂ ਹੋਣੀ ਆ। ਆਹ ਚੈੱਕ ਕਰੋ ਮੋਰਨੀ ਵਾਲਾ ਸੂਟ, ਬਾਜ਼ਾਰਾਂ 'ਚ ਭਾਅ ਪਤਾ ਕਰ ਲਿਓ, ਕਿਸੇ ਨੇ ਕਹਿਣਾ 15 ਦਾ, ਕਿਸੇ ਨੇ ਕਹਿਣਾ 20 ਦਾ, 4500 ਰੁਪਏ ਦਾ ਸੂਟ ਦੇ ਦੇਣਾ, 4500 ਰੁਪਏ ਦਾ ਭਾਜੀ।
ਦੇਖੋ ਜੀ, ਭਾਵੇਂ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਦੇਖ ਰਹੇ ਹੋ, ਉਹ ਆਪਣੇ ਰਿਸ਼ਤੇਦਾਰਾਂ ਨੂੰ ਭੇਜ ਦਿਓ ਬਾਘੇਪੁਰਾਣੇ, ਉਹ ਦੱਸ ਦਿਓ ਫਾਇਦੇ ਹੋ ਰਹੇ ਆ। ਉਹ ਜਿਹੜਾ 2-2 ਲੱਖ ਰੁਪਏ ਦਾ ਕੱਪੜਾ ਬਾਜ਼ਾਰ 'ਚ ਐਦਾਂ ਲੈਂਦੇ ਹੋ ਹੈਵੀ ਹੈਵੀ ਸੂਟਾਂ ਦਾ, ਅਸੀਂ 2 ਲੱਖ ਵਾਲਾ ਕੱਪੜਾ ਸਿਰਫ 80,000 ਦੇਣਾ। ਦੇਖੋ ਦੁਪੱਟੇ ਚੈੱਕ ਕਰ ਲਓ, ਉਹ ਸੂਟ ਚੈੱਕ ਕਰ ਲਓ, ਉਹ ਰੰਗ ਚੈੱਕ ਕਰ ਲਓ। ਮੈਂ ਕਿਹਾ ਦੇਖੋ, ਬਹਿ ਜਾ ਬਹਿ ਜਾ ਕਰਤੀ ਆ, ਬਹਿ ਜਾ ਬਹਿ ਜਾ। ਬਹੁਤ ਵੱਡੇ ਫਾਇਦੇ ਹੋਣੇ ਕਿੱਥੇ ਆ? Matu Shree Dastar Baghapurana, 4 ਦਿਨ, 3 ਅਕਤੂਬਰ ਤੋਂ ਲੈ ਕੇ 6 ਅਕਤੂਬਰ ਤੱਕ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਮੇਲੇ ਲੱਗਣੇ ਮੇਲੇ।
ਮੇਲੇ ਲੱਗਣੇ ਭਾਜੀ, ਪਾਣੀ ਦਾ ਪ੍ਰਬੰਧ ਵੀ ਹੈ, ਬਾਹਰ ਖੁੱਲੀ ਡੁੱਲੀ ਪਾਰਕਿੰਗ ਦਾ ਪ੍ਰਬੰਧ ਵੀ ਹੈ। ਗੱਡੀ ਛੋਟੀ ਹੋਵੇ ਭਾਵੇਂ ਦੀ ਗੱਡੀ ਵੱਡੀ ਹੋਵੇ, ਮੋਟਰਸਾਈਕਲ, ਸਕੂਟਰ, ਕਾਰ, ਜੋ ਮਰਜ਼ੀ ਲੈ ਕੇ ਆ ਜਾਓ। ਉਹ ਭਾਵੇਂ ਦੀ ਬੱਸ ਦੇ ਵਿੱਚ ਆ ਜਾਓ, ਬੱਸ ਦੇ ਵਿੱਚ ਵੀ ਆ ਜਾਓਗੇ ਨਾ, ਬੱਸ ਸਟੈਂਡ ਤੇ Matu Shree Dastar ਦੇ ਰਕਸ਼ੇ ਖੜੇ ਹੋਣਗੇ, ਉਹਨਾਂ ਤੇ ਆ ਕੇ ਬਹਿ ਜਾਣਾ, ਉਹਨਾਂ ਨੇ ਕੋਈ ਪੈਸਾ ਨਹੀਂ ਲੈਣਾ। ਇੱਥੋਂ ਆਉਣਾ ਵੀ ਫ੍ਰੀ, ਜਾਣਾ ਵੀ ਫ੍ਰੀ, ਕੱਪੜੇ 4 ਦਿਨਾਂ ਦੇ ਮੇਲੇ 'ਚ ਵੀ ਫ੍ਰੀ ਦੇ ਭਾਅ ਹੀ ਦੇ ਦੇਣੇ ਭਾਜੀ।
ਉਹ ਦੇਖੋ, ਕਹਿੰਦੇ ਜਿਹੜਾ ਪਾਉਂਦਾ ਰੰਗ ਬਲੈਕ ਉਹ ਜਾਂਦਾ ਬਹੁਤ ਛੇਤੀ ਬਲੈਕ। ਆਹ ਕਾਲੇ ਰੰਗ ਦੇ ਸੂਟਾਂ ਦੇ ਉੱਤੇ ਵੱਡੀਆਂ ਆਫਰਾਂ, ਵਾਈਟ ਰੰਗ ਦੇ ਸੂਟ ਵੀ ਦਵਾਂਗੇ, ਰੈੱਡ ਵੀ ਦਵਾਂਗੇ, ਯੈਲੋ ਵੀ ਦਵਾਂਗੇ। ਵੱਡੀ ਗੱਲ ਕੀ ਆ, 15-15 ਹਜ਼ਾਰ ਵਾਲੇ 5-5 ਹਜ਼ਾਰ ਦੇਵਾਂਗੇ।
20-20 ਹਜ਼ਾਰ ਵਾਲੇ 65-6500, 7-7 ਹਜ਼ਾਰ ਦੇਵਾਂਗੇ। ਆ ਚੀਜ਼ਾਂ ਚੈੱਕ ਕਰ ਲਓ। ਸਾਡੇ ਕੋਲ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸਾਂ, ਸਾਰਿਆਂ ਦੇ ਵਿੱਚ ਵੈਰਾਈਟੀ ਬਹੁਤ ਆ। ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਕੁੜੀਆਂ ਦੇ ਨਾਲ ਨਾਲ ਮੁੰਡਿਆਂ ਦੇ ਫਾਇਦੇ ਵੀ ਕਰਨੇ ਆ। ਦੇਖੋ ਤਾਂ ਕਿੱਦਾਂ ਚਮ ਚਮ ਕਰਦਾ ਸੂਟ, ਲਿਸ਼ਕੋਰੇ ਮਾਰਦਾ ਸੂਟ ਆ। ਇਹ 18,000 ਦਾ ਨਹੀਂ, ਇਹ 20,000 ਦਾ ਨਹੀਂ, ਇਦਾਂ ਦੇ ਸੂਟ 6-6 ਹਜ਼ਾਰ ਚ, 7-7 ਹਜ਼ਾਰ ਚ, 5-5 ਹਜ਼ਾਰ ਤੁਹਾਨੂੰ ਅਸੀਂ ਦੇ ਰਹੇ ਆ। ਆਹ ਦੇਖੋ, ਕਲਰ ਚੈੱਕ ਕਰੀ ਜਾਓ, ਵੈਰਾਈਟੀਆਂ ਚੈੱਕ ਕਰੀ ਜਾਓ, ਰੰਗ ਚੈੱਕ ਕਰੀ ਜਾਓ। ਪੂਰਾ ਫਰੰਟ ਹੈਵੀ, ਬਾਹਾਂ ਤੇ ਵੀ ਬੜਾ ਸੋਹਣਾ ਕੰਮ, ਦੁਪੱਟਾ ਵੀ ਬੜਾ ਸੋਹਣਾ। ਇਦਾਂ ਦੀਆਂ ਚੀਜ਼ਾਂ ਤੁਹਾਨੂੰ ਅਸੀਂ ਦਵਾਂਗੇ, ਦੇਣੀਆਂ 4 ਦਿਨ ਆ, ਫਾਇਦੇ ਵੱਡੇ। ਤੁਹਾਡੇ ਘਰ 'ਚ ਵਿਆਹ ਸ਼ਾਦੀਆਂ ਆ ਗਈਆਂ, ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਦਾਜ ਬਰੀ ਬਣਾਉਣੀ ਆ, ਛੇਤੀ ਆ ਜਾਓ। ਨੋਟ ਕਰ ਲਓ, ਆਪਣੇ ਦਿਲ ਦੇ ਵਿੱਚ ਤਰੀਕਾਂ ਨੋਟ ਕਰ ਲਓ। 3 ਤਰੀਕ, 4, 5, 6 ਅਕਤੂਬਰ ਤੱਕ, ਪਹਿਲੇ ਨਰਾਤੇ ਤੋਂ ਲੈ ਕੇ ਐਤਵਾਰ ਤੱਕ ਵੱਡੇ ਫਾਇਦੇ ਹੋਣੇ ਆ।
ਆਹ ਚੱਕੋ ਜੀ 5 ਮੀਟਰ ਸੂਟ ਨਾਲ ਲਹਿੰਗਾ ਲਾ ਕੇ। ਆ ਬਾਜ਼ਾਰਾਂ 'ਚ ਆ ਚੀਜ਼ਾਂ ਦੀ ਕੀਮਤ ਪਤਾ ਕਰ ਲਿਓ, ਕੋਈ 10,000, ਕੋਈ 15,000, ਕੋਈ 16,000। 3500 ਰੁਪਏ 'ਚ ਲੈ ਜਾਓ 5 ਮੀਟਰ ਸੂਟ ਨਾਲ ਲਹਿੰਗਾ। ਆ ਚੱਕੋ ਜਾਗੋ ਵਾਲਾ ਸੂਟ, ਸਪੈਸ਼ਲ ਜਾਗੋ ਵਾਲਾ ਸੂਟ, ਯੈਲੋ ਰੰਗ ਹੈ, ਯੈਲੋ ਰੰਗ ਦੇ ਉੱਤੇ ਹੈਂਡ ਵਰਕ ਦੇਖੋ ਕਿੰਨਾ ਪਿਆਰਾ ਹੋਇਆ। ਸੂਟ ਬਾ ਕਮਾਲ ਹੀ ਬਣਾਤਾ ਕਾਰੀਗਰ ਨੇ, ਨਵੀਆਂ ਚੀਜ਼ਾਂ ਪੇਸ਼ ਆ। ਆ ਦੁਪੱਟਾ ਦੇਖਿਓ ਭਾਜੀ ਕਰਾਂ ਦੀ, ਦੋ ਦੋ ਕਿੰਨੇ ਕਿੰਨੇ ਆ ਲਾਤੀਆਂ ਲੈਸਾਂ, ਚੀਜ਼ਾਂ ਯੂਨੀਕ ਤਿਆਰ ਕੀਤੀਆਂ ਭਾਜੀ। ਲਹਿੰਗੇ, ਸ਼ਰਾਰੇ, ਗਰਾਰੇ, ਕੋਟ ਪੈਂਟ, ਦਾਜਵਰੀ ਦਾ ਸਾਰਾ ਕੁਝ ਇੱਕ ਛੱਤ ਹੇਠਾਂ ਮਿਲਣਾ, ਕਿਤੇ ਹੋਰ ਜਾਣ ਦੀ ਲੋੜ ਨਹੀਂ। ਜਿਹੜੇ 15-15 ਹਜ਼ਾਰ ਦੇ ਕੋਟ ਪੈਂਟ ਬਣਦੇ ਨਾ, ਅਸੀਂ 2995 ਚ ਦੇਈ ਜਾਂਦੇ ਆ। ਜਿਹੜੇ 20-20 ਹਜ਼ਾਰ ਦੇ 3 ਪੀਸ ਕੋਟ ਪੈਂਟ ਬਣਦੇ ਆ, ਅਸੀਂ 3760 ਤੇ ਦੇਈ ਜਾਂਦੇ ਆ। ਪਰ ਦੇਣਾ ਸਿਰਫ 4 ਦੇਣਾ, ਤਰੀਕ ਨਾ ਭੁੱਲ ਜਾਓ, 3, 4, 5, 6 ਤੇ 7 ਯਾਦ ਰੱਖਿਓ।
ਆਹ ਦੇਖੋ ਜੀ, ਰਿਕਾਰਡ ਤਾਂ ਇੱਥੇ ਤੋੜਾਂਗੇ। ਜਿਹੜੇ ਬਾਜ਼ਾਰ 'ਚ 3-3000, 25-2500, 28-2800 ਦੇ ਸੂਟ ਆ, ਅਸੀਂ ਤੁਹਾਨੂੰ ਦੇ ਦੇਣੇ ਆ 650 'ਚ, ਕੋਈ ਦੇਣਾ 500 'ਚ, ਕੋਈ ਦੇਣਾ 450 'ਚ। ਐਦਾਂ ਦੇ ਸੂਟਾਂ ਦੇ ਉੱਤੇ ਵੀ ਆਫਰਾਂ 350, 400, 500, 600, 800, 1000 1000 ਰੁਪਏ 'ਚ। ਪਰ ਆਹ ਵਾਲਾ ਸੂਟ ਜਿਹੜਾ ਨਾ, ਇਹ ਬਾਜ਼ਾਰ 'ਚ 2500 ਦਾ, ਇਹ ਤੁਹਾਨੂੰ 650 'ਚ ਦੇ ਦੇਣਾ। ਉਹ ਇੱਥੇ ਆਉਣ ਦਾ ਫਾਇਦਾ ਕੀ ਆ? ਕੱਲੇ ਕੱਲੇ ਸੂਟ ਦੇ ਰੇਟ ਲਿਖ ਲਿਖ ਕੇ ਲਾਤੇ ਆ। ਵੱਡੀ ਆਫਰ ਚੱਲ ਰਹੀ ਆ, 4 ਦਿਨ ਨੋਟ ਕਰ ਲਓ, 4 ਦਿਨ। ਰੰਗ ਦੇਖੋ, ਆ ਜਾਓ 3 ਅਕਤੂਬਰ, 4, 5, 6 ਐਤਵਾਰ ਤੱਕ। ਮੈਂ ਕਹਿੰਦਾ 4 ਦਿਨ ਤਾਂ ਬਹੁਤ ਵੱਡਾ ਮੇਲਾ। ਤੁਸੀਂ ਜਿੱਥੇ ਮਰਜ਼ੀ ਹੋ, ਪੰਜਾਬ, ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ, ਪੰਜਾਬ ਦੇ ਪਿੰਡਾਂ ਚੋਂ, ਸ਼ਹਿਰਾਂ ਚੋਂ, ਮਾਲਵੇ ਚੋਂ, ਮਾਝੇ ਚੋਂ, ਦੁਆਬੇ ਚੋਂ ਆ ਜਾਓ ਇਕੱਠੇ ਹੋ ਕੇ, ਵੱਡੇ ਫਾਇਦੇ ਹੋਣੇ ਆ। ਚਾਹੇ ਤੁਸੀਂ ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ। ਜਦੋਂ ਤੁਸੀਂ ਬਾਘੇਪੁਰਾਣੇ ਬੱਸ ਸਟੈਂਡ ਤੇ ਆਉਂਗੇ, ਉਹ ਰਿਕਸ਼ੇ ਦੀ ਸਰਵਿਸ ਵੀ ਬਿਲਕੁਲ ਫ੍ਰੀ ਆ। ਰਿਕਸ਼ੇ ਵਾਲੇ ਭਰਾ ਨੂੰ 1 ਰੁਪਈਆ ਨਹੀਂ ਦੇਣਾ। ਤੁਸੀਂ ਬੱਸ ਸਟੈਂਡ ਤੇ ਸਟੋਰ ਤੇ ਆ ਜਾਓ, ਸਟੋਰ ਤੋਂ ਵਾਪਸ ਬੱਸ ਸਟੈਂਡ ਤੇ ਜਾਓ।
ਬਿਲਕੁਲ ਫ੍ਰੀ ਲਾਤੀ ਸਰਵਿਸ, ਬਿਲਕੁਲ ਫ੍ਰੀ।
ਓਏ ਕਾਗਜ਼ ਤੇ ਨੋਟ ਕਰ ਲਓ, ਮੋਬਾਈਲਾਂ ਤੇ ਸੇਵ ਕਰ ਲਓ, ਓਏ ਅਲਾਰਮ ਲਾ ਲਓ। ਚਾਹੇ ਪੰਜਾਬ ਤੋਂ ਕਿਤੋਂ ਵੀ ਵੀਡੀਓ ਦੇਖਦੇ ਹੋ, ਚਾਹੇ ਰਾਜਸਥਾਨ, ਹਰਿਆਣਾ, ਦਿੱਲੀ, ਗੁਜਰਾਤ, ਕਿਤੋਂ ਵੀ ਦੇਖ ਰਹੇ ਹੋ, ਤਰੀਕ ਯਾਦ ਰੱਖਿਓ, 3 ਤਰੀਕ, 3 ਤਰੀਕ ਨੂੰ ਮੇਲਾ ਸ਼ੁਰੂ ਹੋ ਜਾਣਾ। ਭਾਰੀ ਇਕੱਠ ਹੋਣਾ ਇੱਥੇ, ਬਹੁਤ ਵੱਡਾ ਸ਼ੋਰੂਮ ਹੈ, ਤੁਹਾਡਾ ਇੰਤਜ਼ਾਰ ਕਰ ਰਹੇ ਆ। ਆਹ ਸੂਟ ਜਿਹੜੇ ਬਾਜ਼ਾਰਾਂ ਚੋਂ 2-2 ਹਜ਼ਾਰ ਦੇ ਲੈਨੇ ਹੋ, 650-600 ਦੇ, ਇਹ ਸੂਟ ਤੁਹਾਡਾ ਇੰਤਜ਼ਾਰ ਕਰ ਰਹੇ ਆ। ਆਜੋ, ਆਜੋ, ਆਜੋ।
ਲਓ ਜੀ, ਜਿਹੜੇ ਸਾਡੇ ਭੈਣ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ, ਪਹਿਲੇ 11 ਭੈਣ ਭਰਾਵਾਂ ਨੂੰ ਆ ਸੂਟ ਬਿਲਕੁਲ ਫ੍ਰੀ ਦਵਾਂਗੇ। ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਚੰਗੇ ਕਮੈਂਟ ਕਰੋ, 11 ਭੈਣ ਭਰਾਵਾਂ ਨੂੰ 11 ਸੂਟ ਫ੍ਰੀ ਦਵਾਂਗੇ, ਰੰਗ ਵੱਖੋ ਵੱਖਰੇ। ਦਵਾ ਦਾ ਵੀਡੀਓ ਸ਼ੇਅਰ ਕਰ ਦਿਓ, ਦਿਮਾਗ 'ਚ ਨੋਟ ਕਰ ਲਓ, 3 ਅਕਤੂਬਰ ਤੋਂ 6 ਅਕਤੂਬਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਵੱਡੇ ਫਾਇਦੇ, ਰਿਕਾਰਡ ਤੋੜਾਂਗੇ। ਪਤਾ ਲੱਗੂ ਤੁਹਾਨੂੰ ਬਈ ਗਏ ਸੀ ਬਾਘੇ ਪੁਰਾਣੇ, ਫਾਇਦਾ ਬਹੁਤ ਹੋਇਆ, ਚਾਹ ਪਾਣੀ ਦੀ ਸੇਵਾ ਬੜੀ ਹੋਈ, ਪਾਰਕਿੰਗ ਖੁੱਲੀ ਡੁੱਲੀ ਸੀ, ਉੱਥੇ ਸੂਟ ਸਾਰੇ ਤਰ੍ਹਾਂ ਦੇ ਸੀ, 300-400 ਸੂਟ ਸ਼ੁਰੂ ਸੀ, 20-25 ਹਜ਼ਾਰ ਸੂਟ ਸਾਨੂੰ ਮਿਲ ਗਏ, ਲਹਿੰਗੇ ਵੀ ਮਿਲ ਗਏ, ਸ਼ਰਾਰੇ ਵੀ ਮਿਲ ਗਏ, ਗਰਾਰੇ ਵੀ ਮਿਲ ਗਏ। ਉਹ ਇਦਾਂ ਦੀਆਂ ਦਿੱਲੀ ਬੰਬੇ ਵਾਲੀਆਂ ਡਰੈਸਾਂ ਵੀ ਦਵਾਂਗੇ, ਕੋਈ 40-40 ਹਜ਼ਾਰ, 50-50 ਹਜ਼ਾਰ ਨਹੀਂ ਲੈਣਾ ਇਹਨਾਂ ਦਾ, 10-10 ਹਜ਼ਾਰ, 12-12 ਹਜ਼ਾਰ ਚ ਸ਼ਰਾਰੇ ਗਰਾਰੇ, ਫਰਾਕ ਡਰੈਸ, ਚਾਹੇ ਤੁਸੀਂ ਲੈ ਜਾਓ ਵਨ ਪੀਸ ਡਰੈਸ, ਚਾਹੇ ਜਿੱਦਾਂ ਦਾ ਮਰਜ਼ੀ ਕਲਰ ਲੈ ਲਓ, ਲਹਿੰਗਾ ਚੋਲੀ ਲੈ ਜਾਓ, ਮੈਂ ਕਹਿੰਦਾ ਸਾਰੇ ਪਾਸੇ ਫਾਇਦੇ ਕਰਾਂਗੇ। ਆਉਣਾ ਕਿੱਥੇ ਆ? Matu Shree Dastar, Baghapurana, Moga ਰੋਡ ਤੇ। ਨੰਬਰ ਸਕਰੀਨ ਤੇ ਆ, ਫੋਨ ਕਰ ਲਿਓ ਜਦੋਂ ਮਰਜ਼ੀ, ਗੱਲ ਕੋਈ ਨਹੀਂ, ਚੱਕਾਂਗੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Baghapurana.